ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇਖ ਕੇ ਕਾਫੀ ਬੱਚਿਆਂ ਨੇ ਤੰਗ ਕਰਨਾ ਸ਼ੁਰੂ ਕਰ ਦੇਣਾ ਆਪਣੀਆਂ ਮਾਵਾਂ ਨੂੰ ਕਿ ਸਾਨੂੰ ਇਹ ਮਜ਼ੇਦਾਰ ਜਿਹਾ ਪਾਸਤਾ ਬਣਾ ਕੇ ਜ਼ਰੂਰ ਖਵਾਓ, ਕਿਉਂਕਿ ਇੱਕ ਭੈਣ ਦੀ ਫਰਮਾਇਸ਼ ਸੀ ਕਿ ਸਾਨੂੰ ਵਾਈਟ ਸੌਸ ਪਾਸਤਾ ਬਣਾਉਣਾ ਦੱਸੋ, ਕਿਉਂਕਿ ਉਹਦੀ ਬੱਚੀ ਹੈ ਜਿਹੜੀ ਕਾਫੀ ਦਿਨਾਂ ਤੋਂ ਜਿੱਦ ਕਰ ਰਹੀ ਸੀ। ਤੇ ਆਪਾਂ ਨੂੰ ਅੱਜ ਸਮਾਂ ਮਿਲਿਆ, ਆਪਾਂ ਵੀ ਲੰਚ ਦੇ ਟਾਈਮ ਤੇ ਪਾਸਤਾ ਤਿਆਰ ਕਰ ਲਿਆ। ਜਦੋਂ ਹੀ ਬੱਚੇ ਸਕੂਲ ਚੋਂ ਆਏ ਤਾਂ ਉਹਨਾਂ ਨੂੰ ਬੜੀ ਖੁਸ਼ੀ ਹੋਈ, ਕਿਉਂਕਿ ਇਹਨਾਂ ਨੂੰ ਰੋਟੀ ਦਿਓ ਚਾਹੇ ਨਾ ਦਿਓ, ਪਰ ਇਹੋ ਜਿਹੀਆਂ ਚੀਜ਼ਾਂ ਜੇ ਮਿਲ ਜਾਣ ਤਾਂ ਇਹਨਾਂ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ। ਇਹ ਪਾਸਤਾ ਬਣਾਉਣਾ ਬੜਾ ਹੀ ਆਸਾਨ ਹੈ ਤੇ ਬਹੁਤ ਜ਼ਿਆਦਾ ਟੇਸਟੀ ਬਣਦਾ। ਤੇ ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਲਈਏ 2-3 ਗਲਾਸ ਪਾਣੀ ਦੇ, ਇੱਕ ਚਮਚ ਪਾਵਾਂਗੇ ਤੇਲ ਦਾ, ਉਹ ਤੁਸੀਂ ਕੋਈ ਮਰਜ਼ੀ ਪਾ ਸਕਦੇ ਹੋ। ਅੱਧਾ ਚਮਚ ਪਾ ਲਿਆ ਜੀ ਆਪਾਂ ਨਮਕ ਦਾ। ਉਸ ਤੋਂ ਬਾਅਦ ਇਹਦੇ ਵਿੱਚ ਪਾਸਤਾ ਜਿੰਨਾ ਤੁਸੀਂ ਤਿਆਰ ਕਰਨਾ ਉਹਨੂੰ ਆਪਾਂ ਉਬਾਲਣ ਲਈ ਰੱਖਤਾ। 7 ਤੋਂ 8 ਮਿੰਟਾਂ ਲਈ ਲਗਾਤਾਰ ਆਪਾਂ ਇਹਨੂੰ ਪਕਾਵਾਂਗੇ। ਜਦੋਂ ਹੀ ਇਹ ਉਬਾਲੇ ਲੈਣ ਲੱਗ ਗਿਆ ਤੇ ਨਾਲ ਨਾਲ ਆਪਾਂ ਇਹਦੇ ਲਈ ਦੂਸਰਾ ਸਾਰਾ ਸਮਾਨ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਇਹਦੇ ਲਈ ਆਪਾਂ ਮਰਜ਼ੀ ਦੀਆਂ ਲਵਾਂਗੇ ਸਬਜ਼ੀਆਂ। ਜਿਹੜੀਆਂ ਸਬਜ਼ੀਆਂ ਤੁਹਾਡੇ ਬੱਚਿਆਂ ਨੂੰ ਪਸੰਦ ਹੈ ਤੁਸੀਂ ਉਹੀ ਲਿਓ, ਬਾਕੀ ਜਿੰਨੀਆਂ ਕਲਰਫੁਲ ਸਬਜ਼ੀਆਂ ਇਹਦੇ ਵਿੱਚ ਪਾਓਗੇ ਓਨਾ ਹੀ ਇਹ ਦੇਖਣ ਵਿੱਚ ਜ਼ਿਆਦਾ ਵਧੀਆ ਲੱਗੂਗਾ। ਇੱਕ ਆਪਾਂ ਲਈਏ ਗਾਜਰ, ਪੱਤਾ ਗੋਭੀ, ਸ਼ਿਮਲਾ ਮਿਰਚ, ਦੋ ਲਏ ਆਪਾਂ ਪਿਆਜ਼, ਪਰ ਸਾਈਜ਼ ਛੋਟਾ ਹੈ ਤੇ ਇਹਨੂੰ ਤੁਸੀਂ ਕਲੀਆਂ ਦੇ ਵਿੱਚ ਵੱਖ ਕਰ ਲੈਣਾ, ਬਿਲਕੁਲ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਕੇ। ਸਾਰੀਆਂ ਸਬਜ਼ੀਆਂ ਨੂੰ ਤੁਸੀਂ ਜਦੋਂ ਹੀ ਕੱਟ ਲਿਆ ਤਾਂ ਇਸ ਤਰੀਕੇ ਨਾਲ ਕੱਟਿਓ ਕਿ ਇਹ ਜਲਦੀ ਜਲਦੀ ਪੱਕ ਜਾਣ, ਕਿਉਂਕਿ ਆਪਾਂ ਜ਼ਿਆਦਾ ਸਮਾਂ ਇਹਨਾਂ ਨੂੰ ਨਹੀਂ ਪਕਾਉਣਾ, ਬਸ ਕਰੰਚੀ ਜਿਹਾ ਹੀ ਰੱਖਣਾ ਹੈਗਾ। ਤੇ ਪੀਸ ਇਸ ਲਈ ਤੁਸੀਂ ਇਹਨਾਂ ਦੇ ਛੋਟੇ ਹੀ ਰੱਖਿਓ। ਫਿਰ ਅੱਧੀ ਕੌਲੀ ਤੋਂ ਘੱਟ ਲਏ ਆ ਫਰੋਜ਼ਨ ਮਟਰ ਤੇ ਥੋੜੇ ਜਿਹੇ ਲਏ ਆਪਾਂ ਸਵੀਟ ਕੋਰਨ। ਸਾਰਾ ਸਮਾਨ ਤਿਆਰ ਕਰਕੇ ਇੱਕ ਸਾਈਡ ਤੇ ਰੱਖ ਲਿਆ। ਫਿਰ ਲਵਾਂਗੇ ਇੱਕ ਕੜਾਈ, ਇੱਕ ਵੱਡਾ ਸਪੂਨ ਭਰ ਕੇ ਪਾਵਾਂਗੇ ਤੇਲ ਦਾ। ਗੈਸ ਦੀ ਫਲੇਮ ਸਲੋ ਰੱਖਾਂਗੇ। ਇੱਕ ਚਮਚ ਪਾ ਲਿਆ ਆਪਾਂ ਬਟਰ ਦਾ। ਤੇਲ ਆਪਾਂ ਇਸ ਲਈ ਪਾਇਆ ਤਾਂ ਕਿ ਬਟਰ ਹੈ ਜਿਹੜਾ ਬਿਲਕੁਲ ਨਾ ਜਲੇ। ਬੜੇ ਸਿੰਪਲ ਜਿਹੇ ਤਰੀਕੇ ਨਾਲ ਆਪਾਂ ਬਹੁਤ ਹੀ ਮਜ਼ੇਦਾਰ ਵਾਈਟ ਸੌਸ ਪਾਸਤਾ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਇਹਦੇ ਵਿੱਚ ਪਾਏ ਆਪਾਂ ਪਿਆਜ਼। ਜੇ ਤੁਹਾਡਾ ਦਿਲ ਕਰੇ ਅਦਰਕ ਲਸਣ ਤੁਸੀਂ ਪਾ ਸਕਦੇ ਹੋ, ਪਰ ਉਹਦਾ ਪੇਸਟ ਪਾਇਓ, ਪਰ ਆਪਾਂ ਨਹੀਂ ਪਾਇਆ ਕਿਉਂਕਿ ਮੇਰੇ ਬੱਚਿਆਂ ਨੂੰ ਉਹ ਪਸੰਦ ਨਹੀਂਗਾ। ਪਿਆਜ਼ ਪਾਉਣ ਤੋਂ 15-20 ਸਕਿੰਟਾਂ ਬਾਅਦ ਹੀ ਤੁਸੀਂ ਸਾਰੀਆਂ ਸਬਜ਼ੀਆਂ ਨੂੰ ਮਿਕਸ ਕਰ ਦਿਓ ਤੇ ਗੈਸ ਦੀ ਫਲੇਮ ਫੁੱਲ ਕਰ ਦਿਓ, ਕਿਉਂਕਿ ਇਹਨੂੰ ਆਪਾਂ 2-2.5 ਮਿੰਟ ਫੁੱਲ ਫਲੇਮ ਤੇ ਪਕਾਉਣਾ ਹੈ। ਨਾਲ ਨਾਲ ਆਪਾਂ ਹਿਲਾਉਂਦੇ ਰਵਾਂਗੇ, ਸਬਜ਼ੀਆਂ ਪੱਕ ਵੀ ਜਾਣ ਪਰ ਇਹਨਾਂ ਦਾ ਟੇਸਟ ਕਰੰਚੀ ਆਵੇ। ਗੈਸ ਸਲੋ ਬਿਲਕੁਲ ਨਾ ਕਰਿਓ, ਨਹੀਂ ਤਾਂ ਇਹ ਸਬਜ਼ੀ ਦੀ ਤਰ੍ਹਾਂ ਪੱਕ ਜਾਣਗੀਆਂ ਤੇ ਪਾਸਤੇ ਵਿੱਚ ਬਿਲਕੁਲ ਵਧੀਆ ਨਹੀਂ ਲੱਗਣੀਆਂ। ਉੱਪਰ ਦੀ ਪਾਵਾਂਗੇ ਆਪਾਂ ਨਮਕ, ਫਿਰ ਪਾਵਾਂਗੇ ਆਪਾਂ ਚਿੱਲੀ ਫਲੇਕਸ। ਇਹ ਜ਼ਰੂਰ ਪਾਇਓ ਕਿਉਂਕਿ ਸਬਜ਼ੀਆਂ ਵਿੱਚ ਤਿੱਖਾਪਣ ਆਉਂਦਾ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਜਦੋਂ ਹੀ ਇਹ ਬਣ ਗਈਆਂ ਤਾਂ ਆਪਾਂ ਇਹਨੂੰ ਬਾਹਰ ਕੱਢ ਕੇ ਇੱਕ ਸਾਈਡ ਤੇ ਰੱਖ ਲਾਂਗੇ। ਮਜ਼ੇਦਾਰ ਜੀ ਪਾਸਤੇ ਦੀ ਰੈਸਿਪੀ ਕਿਹੋ ਜਿਹੀ ਲੱਗ ਰਹੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਪਲੀਜ਼ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ। ਐਨੇ ਹੀ ਆਪਣਾ ਪਾਸਤਾ ਪੱਕ ਕੇ ਤਿਆਰ ਹੋ ਗਿਆ, ਉਹਨੂੰ ਆਪਾਂ ਛੰਨਣੀ ਵਿੱਚ ਪਾ ਕੇ ਇੱਕ ਸਾਈਡ ਤੇ ਰੱਖਤਾ, ਯਾਨੀ ਕਿ ਪਾਣੀ ਤੋਂ ਆਪਾਂ ਉਹਨੂੰ ਅਲੱਗ ਕਰ ਦਿੱਤਾ। ਉਸ ਤੋਂ ਬਾਅਦ ਕੜਾਈ ਵਿੱਚ ਬਿਲਕੁਲ ਨਹੀਂ ਬਚਿਆ ਸੀ ਤੇਲ, ਪਰ ਜਿੰਨਾ ਵੀ ਬਚਿਆ ਸੀ ਆਪਾਂ ਓਨਾ ਹੀ ਰੱਖਣਾ, ਜੇ ਨਾ ਵੀ ਬਚਿਆ ਤਾਂ ਕੋਈ ਜ਼ਰੂਰਤ ਨਹੀਂ, ਹੋਰ ਨਾ ਪਾਇਓ। ਤੇ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ 1.5 ਚਮਚ ਭਰ ਕੇ ਬਟਰ ਦਾ, 2 ਚਮਚ ਪਾਏ ਆਪਾਂ ਮੈਦੇ ਦੀ। ਪਰ ਇੱਥੇ ਤੁਸੀਂ ਧਿਆਨ ਰੱਖਣਾ, ਜਿਹੜਾ ਮੈਦਾ ਬਿਲਕੁਲ ਜਲਣਾ ਨਹੀਂ ਚਾਹੀਦਾ। ਜੇ ਤੁਹਾਨੂੰ ਇਸ ਤਰ੍ਹਾਂ ਲੱਗੇ ਕੜਾਹੀ ਜ਼ਿਆਦਾ ਗਰਮ ਹੋ ਗਈ ਤਾਂ ਵਿੱਚ ਵਿੱਚ ਗੈਸ ਨੂੰ ਬੰਦ ਕਰਦੇ ਰਹੋ, ਮਤਲਬ ਹੌਲੀ ਹੌਲੀ ਇਹਨੂੰ ਤੁਸੀਂ ਪਕਾਉਣਾ ਹੈਗਾ। ਇੱਥੇ ਹੀ ਆਪਾਂ ਵਾਈਟ ਸੌਸ ਤਿਆਰ ਕਰਾਂਗੇ। ਤੇ ਫਿਰ ਆਪਾਂ ਲਿਆ ਇਹਦੇ ਵਿੱਚ 1.5 ਗਲਾਸ ਦੁੱਧ ਦਾ। ਦੁੱਧ ਜਦੋਂ ਹੀ ਇਹਦੇ ਵਿੱਚ ਪਾਓਗੇ, ਨਾਲ ਦੀ ਨਾਲ ਹੀ ਲਗਾਤਾਰ ਮਿਕਸ ਕਰਦੇ ਰਹੋ। ਮਤਲਬ ਜਿਹੜਾ ਵੀ ਇਹਨੂੰ ਪਕਾਉਣ ਦਾ ਪ੍ਰੋਸੀਜਰ ਹੈ ਉਹ ਜਲਦੀ ਜਲਦੀ ਹੈ, ਰੁਕਣਾ ਤੁਸੀਂ ਬਿਲਕੁਲ ਨਹੀਂ, ਨਹੀਂ ਤਾਂ ਮੈਦੇ ਦੀਆਂ ਇਹਦੇ ਵਿੱਚ ਗੱਠਾਂ ਬਣ ਜਾਣਗੀਆਂ ਤੇ ਬਾਅਦ ਵਿੱਚ ਤੁਹਾਡੇ ਤੋਂ ਇਹ ਸੈੱਟ ਨਹੀਂ ਹੋਣਾ। ਕੋਈ ਵੀ ਤੁਸੀਂ ਬੀਟਰ ਵਗੈਰਾ ਇਸ ਤਰ੍ਹਾਂ ਲੈ ਸਕਦੇ ਹੋ ਤੇ ਲਗਾਤਾਰ ਹੀ ਉਹਨੂੰ ਵਿੱਚ ਹਿਲਾਉਂਦੇ ਰਹੋ ਤਾਂ ਕਿ ਮੈਦਾ ਇਹਦੇ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜੇ। ਮੀਡੀਅਮ ਫਲੇਮ ਤੇ ਆਪਾਂ ਇਹਨੂੰ 7 ਤੋਂ 8 ਮਿੰਟ ਪਕਾਇਆ ਤੇ ਵਿੱਚ ਇੱਕ ਪਾ ਦਿਓ ਲੌਂਗ, ਇਹਦਾ ਹਲਕਾ ਜਿਹਾ ਟੇਸਟ ਬੜਾ ਹੀ ਵਧੀਆ ਆਉਂਦਾ। ਮਿਕਸ ਕਰਕੇ ਆਪਣੀ ਮਜ਼ੇਦਾਰ ਜਿਹੀ ਇਹ ਪਾਸਤਾ ਸੌਸ ਤਿਆਰ ਹੈ। ਹੁਣ ਆਪਾਂ ਇਹਦੇ ਵਿੱਚ ਜ਼ਰੂਰਤ ਅਨੁਸਾਰ ਪਾਵਾਂਗੇ ਨਮਕ, ਥੋੜ੍ਹੀ ਜਿਹੀ ਪਾਵਾਂਗੇ ਚਿੱਲੀ ਫਲੇਕਸ, ਫਿਰ ਆਪਾਂ ਪਾਇਆ ਉਹਦੇ ਵਿੱਚ ਓਰੇਗੈਨੋ। ਇਹ ਚੀਜ਼ਾਂ ਤੁਸੀਂ ਜ਼ਰੂਰ ਪਾਇਓ, ਟੇਸਟ ਬੜਾ ਹੀ ਵਧੀਆ ਆਉਂਦਾ। ਜੇ ਤੁਹਾਡੇ ਕੋਲ ਓਰੇਗੈਨੋ ਨਾ ਹੋਇਆ ਤਾਂ ਪੀਜ਼ਾ ਵਗੈਰਾ ਵਿੱਚ ਕਈ ਵਾਰੀ ਆਪਣੇ ਪੈਕੇਟ 'ਚ ਆਉਂਦੇ ਹੁੰਦੇ ਆ, ਤੁਸੀਂ ਉਹ ਵੀ ਪਾ ਸਕਦੇ ਹੋ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਜਦੋਂ ਹੀ ਇਹ ਮਿਕਸ ਹੋ ਗਈਆਂ, ਨਾਲ ਦੀ ਨਾਲ ਹੀ ਆਪਾਂ ਇਹਦੇ ਵਿੱਚ ਸਾਰੀਆਂ ਸਬਜ਼ੀਆਂ ਪਾ ਦਾਂਗੇ, ਕਿਉਂਕਿ ਉਹ ਆਪਣੀਆਂ ਤਿਆਰ ਹੀ ਹੈ। ਸਬਜ਼ੀਆਂ ਨੂੰ ਜਦੋਂ ਹੀ ਤੁਸੀਂ ਮਿਕਸ ਕਰ ਲਿਆ, ਫਿਰ ਇਹਦੇ ਵਿੱਚ ਪਾ ਦਿਓ ਪਾਸਤਾ, ਕਿਉਂਕਿ ਆਪਾਂ ਸਾਰਾ ਸਮਾਨ ਇੱਥੇ ਤਿਆਰ ਕਰਕੇ ਰੱਖਿਆ ਹੋਇਆ, ਝਟਪਟ ਹੀ ਇਹ ਬਣ ਜੂਗਾ। ਜ਼ਿਆਦਾ ਲੰਬੀ ਦੇਰ ਆਪਾਂ ਇਸ ਤੋਂ ਬਾਅਦ ਇਹਨੂੰ ਨਹੀਂ ਪਕਾਉਣਾ। ਪਹਿਲਾਂ ਹੀ ਸਾਰਾ ਸਮਾਨ ਤੁਸੀਂ ਫੁੱਲ ਤਿਆਰ ਕਰਕੇ ਰੱਖਿਓ ਤਾਂ ਕਿ ਇਹ ਮਜ਼ੇਦਾਰ ਜਿਹਾ ਪਾਸਤਾ ਮਿੰਟੋ ਮਿੰਟੀ ਬਣ ਕੇ ਤਿਆਰ ਹੋ ਜੇ। ਬਹੁਤਿਆਂ ਦੀ ਪਸੰਦ ਇੱਥੇ ਹੀ ਖਤਮ ਹੋ ਜਾਂਦੀ ਹੈ, ਪਾਸਤਾ ਤਿਆਰ ਹੋ ਗਿਆ। ਪਰ ਜੇ ਹੋਰ ਜ਼ਿਆਦਾ ਮਜ਼ੇਦਾਰ ਬਣਾਉਣਾ ਤਾਂ ਵਿੱਚ ਪਾਵਾਂਗੇ ਇਹਦੇ ਗ੍ਰੇਟ ਕਰਕੇ ਚੀਜ਼। ਤੁਸੀਂ ਕੋਈ ਮਰਜ਼ੀ ਪਾ ਸਕਦੇ ਹੋ ਆਪਣੀ ਪਸੰਦ ਦਾ, ਸਲਾਈਸ ਵਾਲਾ ਵੀ ਆਉਂਦਾ, ਕਿਵੇਂ ਮਰਜ਼ੀ ਤੁਸੀਂ ਪਾ ਦਿਓ, ਪਰ ਚੀਜ਼ ਪਾਇਓ। ਤੇ ਮੈਨੂੰ ਥੋੜ੍ਹਾ ਜਿਹਾ ਇਹ ਫਿੱਕਾ ਲੱਗਿਆ, ਆਪਾਂ ਇੱਥੇ ਟੇਸਟ ਕਰਕੇ ਦੇਖਿਆ, ਇਸ ਲਈ ਆਪਾਂ ਇਹਦੇ ਵਿੱਚ ਚਿੱਲੀ ਫਲੇਕਸ ਹੋਰ ਪਾਤੀ, ਥੋੜ੍ਹਾ ਜਿਹਾ ਆਪਾਂ ਨਮਕ ਪਾਇਆ, ਇਹਨੂੰ ਆਪਾਂ ਮਿਕਸ ਕਰਤਾ, ਕਿਉਂਕਿ ਇੱਥੇ ਤੁਸੀਂ ਚੈੱਕ ਜ਼ਰੂਰ ਕਰ ਲਿਓ, ਕਿਉਂਕਿ ਗਰਮ ਗਰਮ ਪਾਸਤੇ ਵਿੱਚ ਸਾਰਾ ਕੁਝ ਮਿਕਸ ਹੋ ਜਾਊਗਾ। ਹੁਣ ਇਹ ਬਣ ਕੇ ਬਿਲਕੁਲ ਤਿਆਰ ਹੈ। ਫਿਰ ਆਪਾਂ ਇਹਨੂੰ ਸਾਈਡ ਤੇ ਰੱਖਤਾ ਤੇ ਉਸ ਤੋਂ ਬਾਅਦ ਜਦੋਂ ਹੀ ਤੁਸੀਂ ਇਹਨੂੰ ਦੁਬਾਰਾ ਗਰਮ ਕਰਨਾ ਹੋਵੇ ਤਾਂ ਉਹ ਵੀ ਮੈਂ ਤੁਹਾਨੂੰ ਦੱਸੂਗੀ। ਜਾਂ ਤਾਂ ਤੁਸੀਂ ਇਹਨੂੰ ਮਾਈਕ੍ਰੋਵੇਵ ਵਗੈਰਾ ਵਿੱਚ ਗਰਮ ਕਰਿਓ, ਨਹੀਂ ਤੁਸੀਂ ਇਹਦੇ ਵਿੱਚ ਬਿਲਕੁਲ ਥੋੜ੍ਹਾ ਜਿਹਾ ਦੁੱਧ ਪਾ ਕੇ ਦੁਬਾਰਾ ਗਰਮ ਕਰ ਲਿਓ, ਬਹੁਤ ਹੀ ਮਜ਼ੇਦਾਰ ਉਸੇ ਤਰ੍ਹਾਂ ਹੀ ਤਿਆਰ ਹੋ ਜਾਊਗਾ, ਕਿਉਂਕਿ ਪਿਆ ਪਿਆ ਸਖਤ ਜਿਹਾ ਹੋ ਜਾਂਦਾ। ਤੇ ਵੈਸੇ ਸਭ ਤੋਂ ਵਧੀਆ ਤਾਂ ਇਹ ਹੈ ਕਿ ਤੁਸੀਂ ਇਹਨੂੰ ਉਦੋਂ ਹੀ ਬਣਾਓ ਜਦੋਂ ਖਾਣਾ, ਨਾਲ ਦੀ ਨਾਲ ਹੀ ਗਰਮਾ ਗਰਮ ਬੱਚਿਆਂ ਨੂੰ ਜਦੋਂ ਸਰਵ ਕਰੋਗੇ, ਖਾਣ ਦਾ ਵੀ ਮਜ਼ਾ ਆਊਗਾ ਤੇ ਐਟ ਏ ਟਾਈਮ ਬਣੀ ਹੋਈ ਚੀਜ਼ ਦਾ ਟੇਸਟ ਵੀ ਅਲੱਗ ਹੀ ਹੁੰਦਾ ਹੈਗਾ। ਬਹੁਤ ਹੀ ਮਜ਼ੇਦਾਰ ਆਪਣਾ ਵਾਈਟ ਸੌਸ ਪਾਸਤਾ ਬਣ ਕੇ ਤਿਆਰ ਹੈ। ਬੜਾ ਹੀ ਵਧੀਆ ਬਣਦਾ, ਚਟਪਟਾ ਬਣਦਾ ਤੇ ਬੱਚਿਆਂ ਨੂੰ ਤੇ ਤੁਹਾਨੂੰ ਬੜਾ ਹੀ ਪਸੰਦ ਆਊਗਾ। ਵੀਡੀਓ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਜਲਦੀ ਜਲਦੀ ਇਹ ਪਾਸਤਾ ਬਣਾ ਕੇ ਬੱਚਿਆਂ ਨੂੰ ਜ਼ਰੂਰ ਖਵਾਇਓ ਤੇ ਉਹਨਾਂ ਨੂੰ ਖੁਸ਼ ਕਰ ਦਿਓ। ਧੰਨਵਾਦ ਜੀ।